ਆਓ ਭਰਾ ਜੀ, ਇੱਧਰ ਆਓ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਰਾ ਜੀ, ਕੀ ਮਾਮਲਾ ਕੀ ਹੈ?
ਮਾਮਲਾ ਇਹ, ਅੱਗੋਂ ਦੇਖੋ ਨਾਲੀ ਉੱਚੀ ਕਰਤੀ ਦੀ ਹੈ, ਪਾਈਪ ਸੀਵਰੇਜ ਚ ਪਾਤਾ। ਘਰ ਸਾਡਾ ਸਾਰਿਆਂ ਨਾਲੋਂ ਨੀਵਾਂ ਆ। ਕੱਲ ਨੂੰ ਪਾਣੀ ਆਏਗਾ, ਉਹ ਸਿੱਧਾ ਸਾਡੇ ਘਰ ਅੰਦਰ ਵੜੇਗਾ। ਇਹਦਾ ਜ਼ਿੰਮੇਵਾਰ ਕੌਣ ਹੈ?
ਪਾਣੀ ਪਾਣੀ ਘਰਾਂ ਵਿੱਚੋਂ ਜਾਂਦਾ ਹੁੰਦਾ ਕਿ ਘਰਾਂ ਚ ਆਉਂਦਾ ਹੁੰਦਾ? ਤੁਸੀਂ ਕਹਿੰਦੇ ਕੱਲ ਨੂੰ ਪਾਣੀ ਆਏਗਾ।
ਬਰਸਾਤ ਦਾ ਪਾਣੀ ਆਏਗਾ, ਬੈਗ ਮਾਰੇਗਾ ਸੀਵਰੇਜ ਤਾਂ ਸਿੱਧਾ ਪਾਣੀ ਸਾਡੇ ਘਰ ਵੜੇਗਾ।
ਬਰਸਾਤ ਦਾ ਪਾਣੀ। ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜੀ ਗਲੀ ਨਾਲੀ ਉੱਚੀ ਕੀਤੀ ਗਈ ਉਹ ਨੀਵੀਂ ਕੀਤੀ ਜਾਏ?
ਆ ਜਿਸ ਤਰ੍ਹਾਂ ਆਏ ਉਤਰਾ ਰਹਿਣ ਦੇ।
ਪਹਿਲਾਂ ਨੀਵੀਂ ਸੀ?
ਪਹਿਲਾਂ ਨੀਵੀਂ ਸੀ।
ਪਹਿਲਾਂ ਪਾਣੀ ਤੁਹਾਡੇ ਘਰਾਂ 'ਚ ਨਹੀਂ ਸੀ ਜਾਂਦਾ?
ਭਾਜੀ, ਬਰਸਾਤ ਦਾ ਪਾਣੀ ਨਹੀਂ ਨਾ ਆਉਂਦਾ, ਸਿੱਧਾ ਲੰਘ ਜਾਂਦਾ।
ਮੈਂ ਗੱਲ ਕਰੀ ਆ ਕਿ ਬਰਸਾਤ ਦਾ ਪਾਣੀ ਪਹਿਲਾਂ ਤੁਹਾਡੇ ਘਰਾਂ 'ਚ ਨਹੀਂ ਸੀ ਜਾਂਦਾ?
ਨਹੀਂ, ਥੜੀ ਤੱਕ ਆਉਂਦਾ ਸੀ।
ਕਦੋਂ ਤੋਂ ਲੈ ਕੇ ਨਹੀਂ ਸੀ ਜਾਂਦਾ ਘਰਾਂ 'ਚ ਪਾਣੀ?
ਹਾਂਜੀ?
ਕਦੋਂ ਤੋਂ ਲੈ ਕੇ ਪਾਣੀ ਤੁਹਾਡੇ ਘਰ ਨਹੀਂ ਸੀ ਜਾਂਦਾ?
ਜਦੋਂ ਬਰਸਾਤ ਪੈਂਦੀ ਹੈ, ਜਦੋਂ ਨਾਲੀ ਹੈਗੀ ਸੀ ਤੇ ਥੜੀ ਤੱਕ ਪਾਣੀ ਬਰਾਬਰ ਰਹਿੰਦਾ ਹੈ, ਠੀਕ ਹੈ।
ਹਾਂ,
ਅੱਗੋਂ ਨਾਲੀ ਬੰਦ ਕਰ ਦਿੱਤੀ ਗਈ ਹੈ।
ਤੁਹਾਡੇ ਘਰ ਦੇ ਅੰਦਰ ਪਾਣੀ ਕਦੋਂ ਤੋਂ ਜਾਣ ਲੱਗਾ, ਮੈਨੂੰ ਇਹ ਦੱਸੋ।
ਜਦੋਂ ਆਹ ਪਿੱਛੇ ਜੀ ਬਰਸਾਤ ਪਈ ਹੈ, ਜਦੋਂ ਤਗੜੀ ਬਰਸਾਤ ਪਈ ਹੈ।
ਨਹੀਂ, ਬਰਸਾਤ ਕਰਕੇ ਕਿ ਨਾਲੀ ਉੱਚੀ ਕਰਨ ਕਰਕੇ?
ਹਾਂਜੀ, ਬਰਸਾਤ ਕਰਕੇ ਹੈ ਜੀ।
ਨਾਲੀ ਦਾ ਪਾਣੀ ਹੁਣ ਬਰਸਾਤ ਦਾ ਪਾਣੀ ਕਿੱਧਰ ਜਾਏਗਾ?
ਮੈਂ ਜਿਹੜੀ ਗੱਲ ਸਵਾਲ ਪੁੱਛ ਰਿਹਾ, ਮੇਰਾ ਉਹਦਾ ਜਵਾਬ ਦਿਓ ਕਿ ਤੁਹਾਡੇ ਘਰ ਪਾਣੀ ਕਦੋਂ ਜਾਂਦਾ? ਜਦੋਂ ਬਰਸਾਤ ਆਉਂਦੀ ਆ?
ਬਰਸਾਤ ਆਉਂਦੀ ਹੈ ਉਦੋਂ।
ਤੇ ਜਦੋਂ ਨਾਲੀ ਨੀਵੀਂ ਸੀ ਉਦੋਂ ਨਹੀਂ ਸੀ ਆਉਂਦਾ?
ਹਾਂਜੀ, ਨਹੀਂ ਆਉਂਦਾ।
ਤੁਹਾਡੇ ਘਰ ਤੁਸੀਂ ਮੈਨੂੰ ਦੱਸਿਆ, ਮੈਂ ਵੇਖਿਆ ਕਿ ਪੁਰਾਣੀ ਤੁਸੀਂ ਨਾਲੀ ਬਣਾਈ ਹੋਈ ਆ, ਪੁਰਾਣੀ ਹੈ, ਤੇ ਇਹ ਨਾਲੀ ਕਦੋਂ ਦੀ ਉੱਚੀ ਕੀਤੀ ਆ?
ਇਹ ਹੋ ਗਿਆ ਜੀ ਪੰਦਰਾਂ ਵੀਹ ਦਿਨ।
ਇਹ ਪੰਦਰਾਂ ਵੀਹ ਦਿਨਾਂ ਤੋਂ ਤੋਂ ਇਹਨਾਂ ਨੇ ਉੱਚੀ ਕੀਤੀ ਆ?
ਹਾਂਜੀ।
ਉਸ ਤੋਂ ਪਹਿਲਾਂ ਪਾਣੀ ਕਿੱਦਾਂ ਆਉਂਦਾ ਸੀ ਤੁਹਾਡੇ ਘਰ?
ਹਾਂਜੀ?
ਉਸ ਤੋਂ ਪਹਿਲਾਂ ਪਾਣੀ ਕਿਵੇਂ ਆਉਂਦਾ ਸੀ ਤੁਹਾਡੇ ਘਰ? ਤੁਸੀਂ ਅੰਦਰ ਦੱਸਿਆ ਮੈਨੂੰ ਟੈਲਾਂ ਲਾਈਆਂ ਹੋਈਆਂ।
ਬਰ ਬਰਸਾਤ ਜਦੋਂ ਪੈਂਦੀ ਆ ਉਦੋਂ ਆਉਂਦਾ ਪਾਣੀ।
ਪਰ ਉਦੋਂ ਤੇ ਉਹ ਨਾਲੀ ਦਾ ਕਸੂਰ ਤਾਂ ਨਹੀਂ ਹੋਇਆ, ਉਦੋਂ ਵੀ ਆਉਂਦਾ ਸੀ।
ਸਰ, ਜਦੋਂ ਜ਼ਿਆਦਾ ਮੀਂਹ ਪੈਣਾ ਹੈ ਤਾਂ ਬਰਸਾਤ ਦਾ ਪਾਣੀ ਅੰਦਰ ਹੀ ਵੜਨਾ ਨਾ।
ਮੈਂ ਗੱਲ ਕਰ ਰਿਹਾ ਜਦੋਂ ਨਾਲੀ ਹੈਗੀ ਸੀ, ਤੁਸੀਂ ਕਹਿੰਦੇ ਨਹੀਂ ਪਾਣੀ ਜਾਂਦਾ। ਆਓ ਆਓ ਜੀ, ਆਓ ਆਓ।
ਦੱਸੋ, ਜਦੋਂ ਬਾਰਿਸ਼ ਦਾ ਪਾਣੀ ਆਏਗਾ, ਪਰਨਾਲਿਆਂ ਦਾ ਪਾਣੀ ਆਏਗਾ, ਉਹ ਕਿੱਧਰ ਨੂੰ ਜਾਏਗਾ?
ਤੁਹਾਡਾ ਪਾਣੀ ਤੁਹਾਡੇ ਘਰ ਕਦੋਂ ਤੋਂ ਆਉਣ ਲੱਗਾ ਹੈ?
ਬਾਰਿਸ਼ ਚ ਆਇਆ।
ਬਾਰਿਸ਼ ਕਦੋਂ ਆਈ ਸੀ? ਵੀਹ ਦਿਨ ਪਹਿਲਾਂ ਕਿ ਜਾਂ ਦਸ ਸਾਲ ਪਹਿਲਾਂ?
ਪਿਛਲੇ ਸਾਲ। ਇਹ ਇਹ ਸਾਲ ਤੇ ਆਈ ਨਹੀਂ ਬਾਰਿਸ਼ ਆਏ, ਅਜੇ ਤੇ ਬਰਸਾਤਾਂ ਆਉਣੀਆਂ ਨੇ।
ਤੁਸੀਂ ਤੇ ਅੰਦਰ ਪਹਿਲਾਂ ਦੀਆਂ ਪੈਪਾਂ ਪਾਈਆਂ ਹੋਈਆਂ, ਕਵਰ ਕੀਤੀਆਂ ਹੋਈਆਂ, ਟੈਲਾਂ ਲਾਈਆਂ ਹੋਈਆਂ, ਮੈਂ ਪੁੱਛ ਰਿਹਾ।
ਮ- ਮੇਰੀ ਗੱਲ ਸੁਣੋ, ਹਰ ਬਰਸਾਤ ਨੂੰ ਪਾਣੀ ਬੈਗ ਮਾਰਦਾ।
ਪਰ ਜਦੋਂ ਦੀ ਨਾਲੀ ਬੰਦ ਹੋਈ ਆ ਉਦੋਂ ਤੋਂ ਹੀ ਮਾਰਨ ਲੱਗਾ ਕਿ ਪਹਿਲਾਂ ਵੀ ਮਾਰਦਾ ਸੀ?
ਪਹਿਲੇ ਵੀ ਮਾਰਦਾ ਸੀ।
ਮਾਮਲਾ ਕੀ ਆ? ਮਾਮਲਾ ਦੱਸ ਦਈਏ ਕਿ ਇਹਨਾਂ ਦੇ ਕਹਿਣ ਮੁਤਾਬਕ ਕਿ ਪਾਣੀ ਆਪਣੇ ਅੰਦਰ ਪਹਿਲਾਂ ਵੀ ਆਉਂਦਾ ਸੀ, ਲੇਕਿਨ ਹੁਣ ਇੱਕ ਇਸ਼ੂ ਜਿਹੜਾ ਖੜਾ ਹੋ ਗਿਆ ਕਿ ਇਸ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਨਾਲੀ ਉੱਚੀ ਕਰ ਦਿੱਤੀ ਆ ਫੇਰ, ਲੇਕਿਨ ਪਹਿਲਾਂ ਵੀ ਪਾਣੀ ਇਹਨਾਂ ਦੇ ਘਰ ਆਉਂਦਾ ਰਿਹਾ। ਉਹ ਕੀ ਕਾਰਨ ਸੀ? ਕਿਉਂਕਿ ਇਹਨਾਂ ਦੇ ਘਰ ਦਾ ਜਿਹੜਾ ਨਿਕਾਸ ਹੈ ਉਹ ਨੀਵਾਂ ਹੈ, ਪਾਣੀ ਘਰ ਤੋਂ ਪਹਿਲਾਂ ਬਾਹਰ ਨਹੀਂ ਨਿਕਲਦਾ। ਔਰ ਦੂਸਰੀ ਗੱਲ ਆ ਗਈ ਕਿ ਆਹ ਨਾਲੀ ਉੱਚੀ ਕੀਤੀ ਗਈ ਹੈ, ਇਸ ਦਾ ਪਾਣੀ ਜੇ ਬਰਸਾਤ ਦਾ ਪਾਣੀ ਇਸ ਕਰਕੇ ਰੁਕਦਾ ਹੈ, ਤਾਂ ਪਹਿਲਾਂ ਪਾਣੀ ਕਿਉਂ ਇਹਨਾਂ ਦੇ ਘਰ ਜਾਂਦਾ ਸੀ? ਪਹਿਲਾਂ ਵੀ ਜਾਂਦਾ ਸੀ। ਨਾਲੀ ਕਦੋਂ ਤੋਂ ਉੱਚੀ ਕੀਤੀ ਹੈ? ਸਿਰਫ ਪੰਦਰਾਂ ਦਿਨ ਤੋਂ। ਔਰ ਬਰਸਾਤ ਹੋਈ ਹੈ ਜੌਂ ਤੋਂ ਲੈ ਕੇ ਨਾ ਘਰ ਪਾਇਆ, ਜਦ ਤੋਂ ਬਰਸਾਤਾਂ ਹੋ ਰਹੀਆਂ ਅੰਦਰ ਬਾਹਰ ਇਹਨਾਂ ਦੇ ਨਾਲੀਆਂ ਬਣੀਆਂ ਹੋਈਆਂ। ਔਰ ਕੁਝ ਗੱਲਾਂ ਜਿਹੜੀਆਂ ਵਾ ਉਸ ਨੂੰ ਸਿਰਫ ਇੱਕ ਇਸ਼ੂ ਬਣਾਇਆ ਜਾਂਦਾ। ਔਰ ਗੱਲ ਕਰੀਏ, ਇੱਥੇ ਭੈਣ ਖੜੀ ਹੈ ਜਿਨ੍ਹਾਂ ਨੇ ਨਾਲੀ ਉੱਚੀ ਕੀਤੀ ਹੈ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਭਾਜੀ ਦੇਖੋ, ਸਾਡੀ ਨੀਹਾਂ 'ਚ ਪਾਣੀ ਪੈਂਦਾ ਸੀ ਤੇ ਇਸ ਕਰਕੇ ਮੈਂ ਸੀਵਰੇਜ ਦੇ ਵਿੱਚ ਕਨੈਕਸ਼ਨ ਦਿੱਤਾ ਹੈ। ਅੱਗੇ ਵੀ ਸੀਵਰੇਜ 'ਚ ਪੈਣ ਡਿਆ ਸੀ ਪਾਣੀ ਤੇ ਮੈਂ ਦੋ ਇੱਕ ਦੀ ਬਜਾਏ ਤਿੰਨਾਂ ਘਰਾਂ ਨੂੰ ਦੋ ਕਨੈਕਸ਼ਨ ਦੇ ਦਿੱਤੇ। ਇਹ ਆ ਵੀ ਛੇ ਛੇ ਇੰਚ ਦੀ ਪਾਈਪ ਪਾਈ ਹੈ, ਅੱਗੇ ਜੰਗਲਾ ਲਾਤਾ ਹੈ ਤੇ ਮੈਂ ਇਹਨਾਂ ਦਾ ਪਾਣੀ ਦੀ ਕੋਈ ਰੁਕਿਆ ਨਹੀਂ ਹੈ, ਕੋਈ ਕੁਛ ਨਹੀਂ ਹੈ ਵੀ।
ਪਾਣੀ ਸੀਵਰੇਜ ਦੇ ਵਿੱਚ ਜਾ ਰਿਹਾ ਨਾ?
ਹਾਂਜੀ ਹਾਂਜੀ।
ਔਰ ਦੱਸ ਦਈਏ ਕਿ ਜਦੋਂ ਐਮਸੀ ਸਾਹਿਬ ਸਾਡੇ ਕੋਲ ਆਏ ਆ, ਉਹਨਾਂ ਨੇ ਵੀ ਦੱਸਿਆ ਕਿ ਪੁਆਇੰਟ ਜਿਹੜੇ ਆ ਸੀਵਰੇਜ ਨੂੰ ਦਿੱਤੇ ਗਏ ਆ ਔਰ ਇਹਨਾਂ ਦੇ ਘਰਾਂ ਦਾ ਜੋ ਪਾਣੀ ਜੋ ਹੈ, ਜੋ ਇਹਨਾਂ ਦੇ ਘਰਾਂ ਦੇ ਅੰਦਰ ਪਾਣੀ ਜਾ ਰਿਹਾ, ਉਹ ਅੱਜ ਪੰਦਰਾਂ ਦਿਨ ਦਾ ਕਾਰਨ ਨਹੀਂ ਹੈ, ਲੰਬੇ ਸਮੇਂ ਤੋਂ ਹੋ ਰਹੀਆਂ ਬਾਰਿਸ਼ਾਂ ਦਾ ਪਾਣੀ ਵੀ ਇਹਨਾਂ ਦੇ ਅੰਦਰ ਜਾਂਦਾ ਹੈ, ਜੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਵਿਖਾ ਸਕਦੇ ਹਾਂ। ਜੇ ਗੱਲ ਕਰੀਏ ਤਾਂ ਕੀ ਕਹਿੰਦੇ ਆ ਮਾਤਾ ਜੀ? ਆਓ ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਗੱਲ ਸੁਣੋ, ਮੇਰੇ ਘਰ 'ਚ ਕਦੀ ਪਾਣੀ ਨਹੀਂ ਆਇਆ।
ਬੋਲੋ। ਹਾਂ।
ਮੇਰੇ ਘਰ 'ਚ ਪਾਣੀ ਬਿਲਕੁਲ ਹੀ ਨਹੀਂ ਆਉਂਦਾ। ਇਹ ਜਦੋਂ ਦੀ ਨਾਲੀ ਉੱਚੀ ਹੋਈ ਹੈ ਨਾ, ਐਨ ਪਈ ਹੈ, ਮੇਰੇ ਸਾਰੇ ਵਿਹੜੇ ਦੇ ਅੰਦਰ ਪਾਣੀ ਗਿਆ ਹੈ। ਤੁਸੀਂ ਹਿਸਾਬ ਲਓ, ਮੇਰਾ ਬਰ- ਬਰਾਂਡਾ ਵੀ ਨਹੀਂ ਵਾ, ਐਤਕੀ ਮੇਰੇ ਬਰਾਂਡੇ ਤੱਕ ਪਾਣੀ ਗਿਆ, ਨਹੀਂ ਤਾਂ ਮੇਰੇ ਪਹਿਲੇ ਪਾਣੀ ਕਦੀ ਨਹੀਂ ਆਇਆ।
ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਨਾਲੀ ਨੀਵੀਂ ਹੋ ਜੇ?
ਨਾਲੀ ਜਿੱਦਾਂ ਪਹਿਲੇ ਬਣੀ ਦੀ ਚਾਲੀ ਸਾਲ ਪਹਿਲੇ, ਨਾਲੀ ਉਦਾਂ ਹੀ ਹੋਣੀ ਚਾਹੀਦੀ ਹੈ। ਸਾਡੀ ਹੋਰ ਕੋਈ ਡਿਮਾਂਡ ਨਹੀਂ ਹੈਗੀ।
ਤੁਹਾਡੇ ਅੰਦਰੋਂ ਜਿਹੜਾ ਪਾਣੀ ਆ, ਘਰ ਦਾ ਪਾਣੀ ਆ, ਉਹ ਪਹਿਲਾਂ ਅੰਦਰ ਨਹੀਂ ਸੀ ਜਾਂਦਾ?
ਹੂੰ। ਨਹੀਂ ਜਾਂਦਾ ਸੀ।
ਜੇ ਹੁਣ ਉਹ ਨੀਵੀਂ ਹੋ ਜਾਂਦੀ ਆ ਜਾਂ ਉੱਥੇ ਪਾਈਪ ਪਾ ਲੈਂਦੇ ਆ ਉਹ, ਤੇ ਫਿਰ ਤੁਹਾਡਾ ਹੋ ਜਾਏਗਾ ਹੱਲ?
ਹਾਂਜੀ। ਹਾਂਜੀ, ਹੋ ਜਾਏਗਾ ਸਾਡਾ ਹੱਲ।
ਫਿਰ ਤੁਹਾਡੇ ਘਰਾਂ 'ਚ ਬਾਰਿਸ਼ ਦਾ ਪਾਣੀ ਤਾਂ ਨਹੀਂ ਜਾਏਗਾ?
ਮੇਰੇ ਨਹੀਂ ਜਾਏਗਾ।
ਇਹ ਪਰੇਸ਼ਾਨੀ ਹੈ ਜੀ ਇਹਨਾਂ ਨੂੰ ਕਿ ਸਾਡੇ ਜਿਹੜਾ ਬਾਰਿਸ਼ ਦਾ ਪਾਣੀ ਹੈ ਸਾਡੇ ਘਰਾਂ ਨੂੰ ਜਾਂਦਾ ਹੈ। ਔਰ ਇੱਕ ਪਰਿਵਾਰ ਦਾ ਕਹਿਣਾ ਸੀ ਕਿ ਸਾਡੇ ਘਰੇ 'ਚ ਸਿਰਫ ਬਾਰਿਸ਼ ਦਾ ਪਾਣੀ ਜਾਂਦਾ, ਲੇਕਿਨ ਨਾਲੀ ਬੰਦ ਕਰਨ ਕਰਕੇ, ਨਾਲੀ ਬੰਦ ਸਿਰਫ ਪੰਦਰਾਂ ਦਿਨ ਤੋਂ ਕੀਤੀ ਆ ਔਰ ਲੰਬੇ ਸਮੇਂ ਤੋਂ ਜਦੋਂ ਤੋਂ ਹੋਸ਼ ਸੰਭਾਲੀ ਆ ਉਦੋਂ ਤੋਂ ਲੈ ਕੇ ਪਾਣੀ ਇਹਨਾਂ ਦੇ ਘਰਾਂ ਵਿੱਚ ਜਾ ਰਿਹਾ। ਔਰ ਜੇ ਹੁਣ ਸਰਕਾਰ ਨੇ ਜਾਂ ਗਵਰਨਮੈਂਟ ਨੇ ਜਾਂ ਸੰਬੰਧਿਤ ਮਹਿਕਮੇ ਨੇ ਆਪਣਾ ਜ਼ੋਰ ਲਗਾ ਕੇ ਇਸ ਦੇ ਵਿੱਚ ਗਰਾਂਟਾਂ ਪਾ ਕੇ ਇਸ ਨੂੰ ਸੀਵਰੇਜ ਕੀਤਾ, ਤਾਂ ਸੀਵਰੇਜ ਪੈ ਗਏ ਆ, ਪਾਣੀ ਦੇ ਨਿਕਾਸ ਸੀਵਰੇਜ ਨੂੰ ਦਿੱਤੇ ਗਏ ਆ। ਔਰ ਹੁਣ ਛੋਟਾ ਜਿਹਾ ਇੱਕ ਇਸ਼ੂ ਹੈ ਕਿ ਇਹ ਨਾਲੀ ਉੱਚੀ ਕੀਤੀ ਗਈ ਆ, ਜੇ ਨਾਲੀ ਨੀਵੀਂ ਕੀਤੀ ਜਾਂਦੀ ਆ ਤੇ ਇਹਨਾਂ ਦੇ ਘਰ ਪਾਣੀ ਨਹੀਂ ਜਾਏਗਾ। ਔਰ ਪਾਣੀ ਤਾਂ ਪਹਿਲਾਂ ਵੀ ਜਾਂਦਾ ਸੀ ਔਰ ਬਾਅਦ ਵਿੱਚ ਵੀ ਜਾਣ ਲੱਗਾ। ਇਸ਼ੂ ਕਦੋਂ ਸ਼ੁਰੂ ਹੋਇਆ ਤੁਸੀਂ ਆਪ ਸਮਝ ਸਕਦੇ ਹੋ। ਔਰ ਖਬਰਾਂ ਜਿਹੜੀਆਂ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਸੰਬੰਧਿਤ ਮਹਿਕਮਾ ਵੀ ਇਹਦੇ ਵੱਲ ਧਿਆਨ ਦੇਵੇ ਕਿ ਮਾਮਲਾ ਕੀ ਹੈ। ਔਰ ਜੇ ਬੇਨਤੀ ਕਰੀਏ ਇਸ ਪਰਿਵਾਰ ਵਾਲਿਆਂ ਨੂੰ ਕਿ ਇਸ ਵਿੱਚ ਪੈਪ ਪਾਈ ਜਾਵੇ, ਪੈਪ ਪਾ ਕੇ ਇਸ ਨੂੰ ਬੰਦ ਕੀਤਾ ਜਾਵੇ, ਤਾਂ ਫਿਰ ਇਹਨਾਂ ਦੀਆਂ ਵੀ ਨੀਹਾਂ ਵਿੱਚ ਪਾਣੀ ਨਹੀਂ ਪਵੇਗਾ ਔਰ ਬਾਕੀ ਵੀ ਜਿਹੜੇ ਘਰ ਵਾਲੇ ਆ ਉਹਨਾਂ ਦਾ ਵੀ ਸ਼ੱਕ ਜਿਹੜਾ ਸ਼ੰਕਾ ਦੂਰ ਹੋ ਜਾਵੇਗੀ ਕਿ ਸਾਡੇ ਘਰ ਦਾ ਪਾਣੀ ਕਿੱਧਰ ਜਾ ਰਿਹਾ। ਤਸਵੀਰਾਂ ਤੁਸੀਂ ਦੀਨਾ ਨਗਰ ਦੀਆਂ ਵੇਖ ਰਹੇ ਹੋ ਔਰ ਦਸ਼ਮੇਸ਼ ਨਗਰ ਦੀਆਂ ਵੱਖ-ਵੱਖ ਤਸਵੀਰਾਂ ਹਰ ਮਹੱਲੇ ਦੀ ਅਸੀਂ ਵਿਖਾਉਂਦੇ ਰਹਿੰਦੇ ਹਾਂ। ਵੱਧ ਤੋਂ ਵੱਧ ਤਸਵੀਰਾਂ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।